ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਦੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਪਿਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਅਜਾਮਤਾਂ ਦੇ ਧਨੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸੋਲ੍ਹਵਾਂ ਸ਼ਲੋਕ, ਸੋਲ੍ਹਵੇਂ ਸ਼ਲੋਕ ਦੀ ਦੂਜੀ ਪੌੜੀ ਹੈ, ਦੂਜਾ ਸ਼ਬਦ, ਦੂਜਾ ਬੰਦ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਮਨਸਾ ਪੂਰਨ ਸਰਣਾ ਜੋਗ, ਜੋ ਕਰ ਪਾਇਆ ਸੋਈ ਹੋਗ। ਮਨਸਾ ਕਹਿੰਦੇ ਮਨ ਦੇ ਫੁਰਨੇ, ਖਾਹਿਸ਼ਾਂ, ਸਰਣਾ ਜੋਗ ਸ਼ਰਨ ਦੇ ਵਿੱਚ ਆਇਆਂ ਦੀ ਸਹਾਇਤਾ ਕਰਨ ਵਾਲਾ। ਐ ਪ੍ਰਭੂ, ਐ ਪਰਮਾਤਮਾ ਜੀ, ਜਿਹੜਾ ਤੁਹਾਡੀ ਰਜ਼ਾ ਦੇ ਵਿੱਚ ਚੱਲਦਾ ਹੈ ਤਾਂ ਉਹਦੇ ਤੁਸੀਂ ਹਰ ਇੱਕ ਮਨਸਾ, ਹਰ ਇੱਕ ਖਾਹਿਸ਼ ਜਾਂ ਮਨ ਦੀਆਂ ਖਾਹਿਸ਼ਾਂ, ਮਨ ਦੀਆਂ ਭਾਵਨਾਵਾਂ ਤੁਸੀਂ ਉਹਨਾਂ ਦੀਆਂ ਪੂਰੀਆਂ ਕਰਦੇ ਹੋ।
ਜਿਹੜਾ ਤੁਹਾਡੇ ਸ਼ਰਨ ਦੇ ਵਿੱਚ ਆ ਜਾਂਦਾ, ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਕੋਲੇ। ਜਿਹੜਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਕਰਦਾ ਹੈ ਕਿ ਐ ਪਰਮਾਤਮਾ ਜੀ, ਜਰਰੇ ਜਰਰੇ ਦੇ ਵਿੱਚ ਤੁਸੀਂ ਹੋ, ਕਣ ਕਣ ਦੇ ਵਿੱਚ ਤੁਸੀਂ ਵਿਆਪਕ ਹੋ, ਤੁਹਾਡੀ ਰਜ਼ਾ ਦੇ ਵਿੱਚ ਸਾਰੇ ਨੇ, ਤੁਹਾਡੇ ਹੁਕਮ ਦੇ ਅਨੁਸਾਰ ਸਾਰੇ ਨੇ, ਤੁਹਾਡੇ ਭੈ ਦੇ ਅੰਦਰ ਸਾਰੇ ਨੇ। ਤਾਂ ਜਦੋਂ ਇਹ ਤਾਂ ਜ਼ਿੰਦਗੀ ਹੰਢਾਉਂਦਾ ਕਿ ਕਣ ਕਣ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੈ, ਮੈਂ ਵੀ ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲਾਂਗਾ, ਉਹਨੂੰ ਕਹਿੰਦੇ ਨੇ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਣਾ। ਧਾਰਮਿਕ ਟਿਕਾਣੇ 'ਤੇ ਅਸੀਂ ਜਾਂਦੇ ਹਾਂ, ਨਮਸਕਾਰ ਕਰਦੇ ਹਾਂ। ਇਹ ਕੁਝ ਸਮਾਂ ਹੈ ਸਾਡੇ ਲਈ, ਦੋ ਮਿੰਟ, ਦਸ ਮਿੰਟ, ਘੰਟਾ, ਅੱਧਾ ਘੰਟਾ, ਜਿੰਨਾ ਕੁ ਸਾਡੇ ਕੋਲ ਸਮਾਂ ਹੁੰਦਾ ਅਸੀਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਜਾਂਦੇ ਹਾਂ। ਸਾਰੇ ਜਾਂਦੇ, ਆਪੋ ਆਪਣੇ ਧਰਮ ਦੇ ਮੁਤਾਬਕ ਜਾਣਾ ਵੀ ਚਾਹੀਦਾ ਹੈ। ਪਰ ਸਤਿਗੁਰੂ ਸਦੀਵੀ ਗੱਲ ਕਰਦੇ ਨੇ ਕਿ ਸਦੀਵੀ ਗੁਰੂ ਦੀ ਸ਼ਰਨ ਦੇ ਵਿੱਚ ਕਿਵੇਂ ਰਿਹਾ ਜਾ ਸਕਦਾ। ਉਹ ਰਿਹਾ ਜਾ ਸਕਦਾ ਜੀ ਆਪਣੇ ਮਨ ਨੂੰ ਭੈ ਦੇ ਵਿੱਚ ਰੱਖਣਾ, ਆਪਣੇ ਮਨ ਨੂੰ ਕੁਦਰਤ ਦੇ ਅਨੁਕੂਲ ਰੱਖਣਾ, ਆਪਣੇ ਆਪ ਨੂੰ ਕੁਦਰਤ ਦੇ ਅਨੁਕੂਲ ਚਲਾਉਣਾ। ਉਹਨੂੰ ਕਹਿੰਦੇ ਨੇ ਰੱਬ ਦੀ ਰਜ਼ਾ। ਕੁਦਰਤ ਹੀ ਰੱਬ ਹੈ, ਭੈ ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ। ਇਹ ਰੱਬ ਦੀ ਹੈ ਖੇਡ ਹੈ ਸਾਰੀ। ਤਾਂ ਸਤਿਗੁਰੂ ਕਹਿੰਦੇ ਨੇ ਜੋ ਕਰ ਪਾਇਆ ਸੋਈ ਹੋਗ। ਹੁਣ ਸਤਿਗੁਰਾਂ ਨੇ ਤੈਨੂੰ ਸੁਝਾਅ ਦਿੱਤਾ, ਇੱਕ ਸਲੀਕਾ ਤਰੀਕਾ ਦਿੱਤਾ ਹੈ ਕਿ ਜੇ ਇੱਦਾਂ ਚੱਲੇਗਾ ਸਤਿਗੁਰੂ ਮਨ ਦੀਆਂ ਖਾਹਿਸ਼ਾਂ ਪੂਰੀਆਂ ਕਰਦੇ ਨੇ। ਜਿਹੜੀ ਤੇਰੀ ਖਾਹਿਸ਼ ਹੈ, ਜਿਹੜੀ ਤੇਰੀ ਭਾਵਨਾ ਹੈ, ਸਤਿਗੁਰੂ ਪੂਰੀ ਕਰਦੇ ਨੇ। ਪਰ ਗੱਲ ਇਹ ਹੈ, ਜੋ ਕਰ ਪਾਇਆ, ਕਿਹਨੇ ਪਾਇਆ ਜੀ? ਅਤੇ ਰੱਬ ਦੇ ਮੁਬਾਰਕ ਚਰਨਾਂ ਦੇ ਵਿੱਚ ਕਿਹੜਾ ਕਬੂਲ, ਕਿਹੜਾ ਪ੍ਰਵਾਨ ਹੋਇਆ? ਜੋ ਕਰ, ਜੋ ਕਰ ਦਾ ਭਾਵ ਗੁਰੂ ਦੇ ਪੱਕਾ ਰਜਾ ਦੇ ਵਿੱਚ ਚੱਲਣਾ। ਸੋਈ ਹੋ, ਉਸੇ ਨੇ ਪ੍ਰਾਪਤ ਕੀਤਾ ਜਿਹੜਾ ਗੁਰੂ ਦੀ ਰਜਾ ਦੇ ਵਿੱਚ ਚੱਲਦਾ। ਅੱਗੇ ਸਤਿਗੁਰੂ ਕਹਿੰਦੇ ਨੇ ਹਰਨ ਭਰਨ ਜਾ ਕਾ ਨੇਤਰ ਫੂਰ। ਹੁਣ ਪਰਮ ਹਰਨ ਭਰਨ ਕਹਿੰਦੇ ਨੇ ਜੀ, ਇੱਕ ਹਰਨ ਕਹਿੰਦੇ ਨੇ ਨਾਸ ਕਰਨਾ ਤੇ ਭਰਨ ਕਹਿੰਦੇ ਨੇ ਉਤਪਤੀ ਕਰਨੀ, ਮਤਲਬ ਪਾਲਣਾ ਕਰਨੀ। ਹਰਨ ਭਰਨ ਓਪਤ ਭਰ ਲੋ, ਉਹ ਪਰਮਾਤਮਾ ਦੇ ਆਪਣੇ ਹੱਥ ਦੇ ਵਿੱਚ ਹੈ।
ਓਪਤ ਪਰਲੋ ਜਦੋਂ ਕਰਨੀ ਹੈ, ਇੱਕ ਦਿਨ ਹੀ ਖੰਡ ਬ੍ਰਹਮੰਡਾਂ ਦੀ ਮੰਨ ਲਓ ਨਾਸ ਕਰਨਾ ਅਤੇ ਉਹਨਾਂ ਦੀ ਰੱਖਿਆ ਕਰਨੀ, ਉਹ ਰੱਬ ਦੀ ਆਪਣੀ ਮਰਜ਼ੀ ਹੈ। ਇੱਕ ਅੱਖ ਦੇ ਫੋਰੇ ਦੇ ਵਿੱਚ ਉਹ ਉਤਪਤੀ ਕਰ ਸਕਦਾ ਹੈ, ਇੱਕ ਅੱਖ ਦੇ ਫੋਰੇ ਦੇ ਵਿੱਚ ਉਹ ਹਰਨ ਕਰ ਸਕਦਾ ਹੈ, ਨਾਸ ਕਰ ਸਕਦਾ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਤੈਨੂੰ ਉਸ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਤਾਂ ਜੋੜਦੇ ਹਾਂ, ਤਾਂ ਤੇਰਾ ਸਿੱਧਾ ਡਾਇਰੈਕਟ ਸੰਬੰਧ ਬਣਾਉਂਦੇ ਹਾਂ। ਉਹ ਰੱਬ ਪਰਮਾਤਮਾ ਜਿਹੜਾ ਹੈ ਉਹ ਆਪਣੀ ਮੰਤਰ ਨੂੰ ਜਿਹੜਾ ਮੰਨ ਲਓ ਰੱਬ ਨੇ ਕੀ ਕਰਨਾ ਹੈ ਅੱਗੇ, ਰੱਬ ਨੇ ਜਾਂ ਚੱਲਦਾ ਕੀ ਹੈ ਅੱਗੇ, ਰੱਬ ਨੇ ਕੀ ਕਰਨਾ ਹੈ, ਕੋਈ ਪਤਾ ਨਹੀਂ ਹੈ। ਤਿਸ ਕਾ ਮੰਤਰ ਨਾ ਜਾਣੈ ਹੋਰ, ਰੱਬ ਦਾ ਗੁੱਝਾ ਭੇਦ ਕੋਈ ਨਹੀਂ ਜਾਣ ਸਕਦਾ। ਰੱਬ ਨੇ ਪਾਉਣਾ, ਇਨਸਾਨ ਨੇ ਰੱਬ ਨੂੰ ਪਾਉਣਾ, ਰੱਬ ਦੀ ਰਜ਼ਾ ਦੇ ਵਿੱਚ ਚੱਲਣਾ। ਪੂਰੀ ਕਾਇਨਾਤ ਨੂੰ ਸਤਿਗੁਰੂ ਕਹਿੰਦੇ ਨੇ ਇਹ ਜਾਣ ਸਕਦਾ ਹੈ। ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਪਤਾ ਹੈ ਇਨਸਾਨ ਨੂੰ, ਕਣ ਕਣ ਦੇ ਵਿੱਚ ਰੱਬ ਜੀ ਸਮਾਏ ਹੋਏ ਨੇ, ਇਨਸਾਨ ਨੂੰ ਪਤਾ ਹੈ, ਪਰ ਉਹਨੂੰ ਅਨੁਭਵ ਕਰਨਾ, ਉਹਨੂੰ ਮਹਿਸੂਸ ਕਰਨਾ ਕਿ ਕੀਤਾ ਉਹਨਾਂ ਪਿਆਰਿਆਂ ਨੇ ਜਿਹੜੇ ਰੱਬ ਦੀ ਰਜ਼ਾ ਦੇ ਵਿੱਚ ਚੱਲੇ ਨੇ। ਅਤੇ ਰੱਬ ਦੀ ਰਜ਼ਾ ਜਿਹੜੀ ਹੈ ਬ੍ਰਹਮ ਗਿਆਨ ਹੈ। ਜਦੋਂ ਬ੍ਰਹਮ ਦਾ ਗਿਆਨ ਹੁੰਦਾ ਹੈ ਅਤੇ ਸਤਿਗੁਰੂ ਕਹਿੰਦੇ ਨੇ ਸਾਰੇ ਦਾ ਗਿਆਨ ਹੋ ਜਾਂਦਾ ਹੈ। ਹੁਣ ਸਤਿਗੁਰੂ ਜਦੋਂ ਬ੍ਰਹਮ ਗਿਆਨ ਦਿੰਦੇ ਨੇ, ਇਹਦੇ ਆਪਣੇ ਤੋਂ ਸ਼ੁਰੂ ਕਰਦੇ ਨੇ। ਪਤਾਲ 'ਤੇ ਕੀ ਹੈ, ਆਕਾਸ਼ ਦੇ ਵਿੱਚ ਕੀ ਹੈ, ਕੋਈ ਪਤਾ ਨਹੀਂ ਹੈ। ਜਿੱਥੇ ਤੱਕ ਇਹਦੀ ਪਹੁੰਚੇ ਨਹੀਂ, ਉਹਦੇ ਬਾਰੇ ਜਾਣ ਵੀ ਕਿਵੇਂ ਸਕਦਾ? ਨਹੀਂ ਜਾਣ ਸਕਦਾ। ਸਤਿਗੁਰੂ ਕਹਿੰਦੇ ਤੂੰ ਜਾਣੇਗਾ, ਤੈਨੂੰ ਆਉਣ ਵਾਲੇ ਸਮੇਂ ਬਾਰੇ ਵੀ ਪਤਾ ਲੱਗ ਸਕਦਾ। ਜਿੰਨਾ ਮੰਨ ਲਓ ਰੱਬ ਦੇ ਨਾਲ ਜਿਹੜੇ ਇਕਮਿਕ ਹੋਏ ਸੀ, ਉਹਨਾਂ ਨੂੰ ਮੌਤ ਦਾ ਵੀ ਪਤਾ ਲੱਗ ਗਿਆ ਸੀ ਕਦੋਂ ਮੌਤ ਆਵੇਗੀ। ਬੜੇ ਪਿਆਰੇ ਨੇ ਸਾਡੇ ਇਤਿਹਾਸ ਦੇ ਮੁਤਾਬਕ ਜਿਨ੍ਹਾਂ ਨੂੰ ਮੌਤ ਦਾ ਪਹਿਲਾਂ ਪਤਾ ਲੱਗਾ, ਬਾਬਾ ਸਤਿਕਾਰਯੋਗ ਭਾਈ ਮਰਦਾਨਾ ਜੀ, ਪਹਿਲਾਂ ਪਤਾ ਲੱਗ ਗਿਆ ਮੌਤ ਕਦੋਂ ਆਉਣੀ ਹੈ। ਸਤਿਗੁਰਾਂ ਨੂੰ ਤਰਲਾ ਕੀਤਾ ਸੀ, ਸਤਿਗੁਰੂ ਜਦੋਂ ਮੈਂ ਇਸ ਦੁਨੀਆ ਨੂੰ ਅਲਵਿਦਾ ਕਹਿਣਾ ਹੈ ਨਾ, ਤਾਂ ਤੁਸੀਂ ਮੇਰੇ ਕੋਲ ਹੋਵੋ, ਬਸ ਮੇਰਾ ਇਹੀ ਤਮੰਨਾ ਹੈ, ਆਖਰੀ ਖੁਆਇਸ਼ ਮੇਰੀ ਇਹੀ ਹੈ। ਸਤਿਗੁਰਾਂ ਨੇ ਮਰਦਾਨੇ ਨੂੰ ਕਿਹਾ ਸੀ, ਮਰਦਾਨੇ ਆ ਤਾਂ ਇਤਨਾ ਸਮਾਂ ਆਪਾਂ ਇਕੱਠੇ ਰਹੇ ਹਾਂ, ਤੇਰੇ ਨਾਲ ਪੂਰੀ ਦੁਨੀਆ ਦੇ ਵਿੱਚ ਮੈਂ ਸਫ਼ਰ ਕੀਤਾ ਹੈ, ਤੇਰੀ ਰਬਾਬ ਦੇ ਨਾਲ ਪੂਰੀ ਦੁਨੀਆ ਨੂੰ ਤਾਰ ਦਿੱਤਾ ਮਰਦਾਨੇ ਆ, ਤੇਰੀ ਰਬਾਬ ਨੇ ਤੇਰੀ ਦੁਨੀਆ ਤੈਨੂੰ ਯਾਦ ਕਰੇਗੀ, ਤੇਰੀ ਰਬਾਬ ਨੂੰ ਯਾਦ ਕਰੇਗੀ, ਮੰਗ ਜੋ ਤੂੰ ਮੰਗਣਾ ਚਾਹੁੰਦਾ ਹੈ। ਤੇਰੇ ਲਈ ਕੋਈ ਯਾਦਗਾਰ ਬਣਾ ਦਈਏ, ਕੋਈ ਮੱਟੀ ਬਣਾ ਦਈਏ, ਕੋਈ ਮਸੀਤ ਬਣਾ ਦਈਏ, ਜਿਹੜਾ ਲੋਕ ਇੱਥੇ ਸਜਦੇ ਕਰਨ।
ਦੱਸ ਤੇਰੇ ਲਈ ਕੀ ਬਣਾਈਏ। ਦੋਵੇਂ ਹੱਥ ਜੋੜ ਕੇ ਮਰਦਾਨਾ ਅਖੀਰਲਾ ਸਮਾਂ ਕਿ ਸਤਿਗੁਰੂ ਮਟੀਆਂ ਦੇ ਵਿੱਚੋਂ ਤਾਂ ਲੋਕ ਤਰਲੇ ਕਰਦੇ ਨੇ ਨਿਕਲਣ ਦੇ ਲਈ ਕਿ ਇਹਦੇ ਵਿੱਚੋਂ ਨਿਕਲੀਏ, ਜੇ ਤੁਸੀਂ ਇਹ ਮੈਨੂੰ ਮੱਟੀ ਦੇ ਵਿੱਚ ਪਾ ਗਏ ਤਾਂ ਮੈਨੂੰ ਕੱਢਣ ਵਾਲਾ ਕੋਈ ਨਹੀਂ ਹੈ। ਜੇ ਰੱਖਣਾ ਹੈ ਨਾ ਮੈਨੂੰ, ਆਪਣੇ ਮੁਬਾਰਕ ਚਰਨਾਂ ਦੇ ਵਿੱਚ ਰੱਖੋ। ਸਾਰੀ ਜ਼ਿੰਦਗੀ ਤੁਹਾਡੇ ਨਾਲ ਰਿਹਾ ਵਾਂ, ਤਾਂ ਹੁਣ ਤੁਸੀਂ ਮੈਨੂੰ ਮੱਟੀ ਦੇ ਵਿੱਚ ਪਾਉਣ ਲੱਗੇ ਹੋ, ਮੈਨੂੰ ਤੁਸੀਂ ਕਬਰ ਦੇ ਵਿੱਚ ਪਾਉਣ ਲੱਗੇ ਹੋ। ਮੰਨ ਲਓ ਯਾਦਗਾਰ ਬਣਾਉਣੀ ਕਿ ਮੇਰੀ ਯਾਦਗਾਰ ਬਸ ਇਹੀ ਹੈ, ਜਿੱਥੇ ਤੱਕ ਤੁਹਾਡਾ ਨਾਂ ਜਾਏਗਾ ਉੱਥੇ ਤੱਕ ਮਰਦਾਨਾ ਤੁਹਾਡੇ ਨਾਲ ਜਾਏਗਾ। ਬਸ ਇਹ ਤੋਂ ਵੱਡੀ ਯਾਦਗਾਰ ਕੀ ਹੋ ਸਕਦੀ ਹੈ? ਬਸ ਮੈਨੂੰ ਆਪਣੇ ਨਾਲ ਰੱਖਣਾ। ਹੁਣ ਇਹਨੂੰ ਸਤਿਗੁਰੂ ਕਹਿੰਦੇ ਨੇ ਕਿ ਰੱਬ ਦੇ ਭੇਦ ਨੂੰ ਜਾਣਨਾ। ਜਿਨ੍ਹਾਂ ਨੇ ਜਾਣੇ ਆ, ਮਰਦਾਨਾ ਜੀ ਕਾਫੀ ਹੋਰ ਨੇ, ਪਤਾ ਲੱਗਦਾ ਕਿ ਜੋ ਰੱਬ ਦੀ ਰਜ਼ਾ ਦੇ ਵਿੱਚ ਚੱਲਦੇ ਨੇ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਰੱਬ ਨੂੰ ਜਾਣਨਾ ਨਾ ਪਹਿਲਾਂ, ਉਹ ਤੋਂ ਪਹਿਲਾਂ ਆਪਣੇ ਆਪ ਦਾ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਅੱਗੇ ਸਤਿਗੁਰੂ ਕਹਿੰਦੇ ਨੇ ਆਨੰਦ ਰੂਪ ਮੰਗਲ ਸਦ ਜਾਗੈ। ਆਨੰਦ ਖੁਸ਼ੀਆਂ ਹੀ ਖੁਸ਼ੀਆਂ ਨੇ, ਖੇੜੇ ਹੀ ਖੇੜੇ ਨੇ। ਰੱਬ ਦੀ ਰਜ਼ਾ ਦੇ ਵਿੱਚ ਚੱਲਣਾ ਆਨੰਦ ਹੀ ਆਨੰਦ ਹੈ। ਹੁਣ ਸਾਡੀ ਜ਼ੁਬਾਨ ਸਾਡੇ ਕੰਟਰੋਲ ਤੋਂ ਬਾਹਰ ਹੈ, ਇਸ ਕਈ ਵਾਰ ਸਾਨੂੰ ਨਰਕ ਦਾ ਭਾਗੀ ਬਣਾ ਦਿੰਦੀ ਹੈ। ਇਹ ਸਾਡੀ ਜ਼ੁਬਾਨ ਸਾਡੇ ਕੰਟਰੋਲ ਤੋਂ ਜੇ ਬਾਹਰ ਹੈ। ਹੁਣ ਜੇ ਕੰਟਰੋਲ ਦੇ ਵਿੱਚ ਹੈ, ਤਾਂ ਆਨੰਦ ਹੀ ਆਨੰਦ ਹੈ। ਆਪਣੀ ਰਜ਼ਾ ਦੇ ਵਿੱਚ ਚੱਲ, ਆਪਣੀ ਆਪ ਦੇ ਵਿੱਚ ਮਸਤ ਰਹਿ, ਸਤਿਗੁਰੂ ਕਹਿੰਦੇ ਆਨੰਦ ਹੀ ਆਨੰਦ ਹੈ। ਤਾਂ ਜਦੋਂ ਇਹ ਆਪਣੀ ਰਜ਼ਾ ਤੋਂ ਬਾਹਰ ਚੱਲਦੀ ਹੈ ਨਾ, ਕਿਸੇ ਨੂੰ ਸ਼ਬਦ ਬੋਲਣਾ ਹੈ, ਅਪਸ਼ਬਦ ਬੋਲਿਆ ਗਿਆ, ਕਿਸੇ ਦਾ ਕਬੋਲ ਬੋਲੇ ਗਏ ਨੇ, ਇਹ ਨਰਕ ਦੇ ਕੰਢੇ 'ਤੇ ਹੀ ਹੈ ਨਾ। ਹੁਣ ਜੇ ਮਹਾਭਾਰਤ ਹੋਇਆ, ਇਹ ਜ਼ਬਾਨ ਦੀ ਬੋਲੇ ਨੇ ਸ਼ਬਦ। ਹੁਣ ਜਿਹੜੇ ਦਰੋਪਦੀ ਨੇ ਉਹਨਾਂ ਨੂੰ ਸ਼ਬਦ ਬੋਲੇ ਨੇ, ਅੰਨੇ ਦਾ ਪੁੱਤਰ ਨਾ, ਉਹ ਜੇ ਨਾ ਬੋਲਦੇ ਨਾ, ਇਹ ਜ਼ਬਾਨ ਹੀ ਹੈ, ਸਭ ਕੁਝ ਕਰਾਉਂਦੀ ਹੈ। ਹੁਣ ਇਸ ਨੂੰ ਸਤਿਗੁਰੂ ਕਹਿੰਦੇ ਨੇ ਆਨੰਦ ਦੇ ਤੱਕ ਲੈ ਕੇ ਜਾਣਾ, ਮੰਗਲ ਦੇ ਤੱਕ ਲੈ ਕੇ ਜਾਣਾ ਆਪਣੀ ਜ਼ਬਾਨ ਨੂੰ। ਉਹ ਚਲਾਇਆ ਜਾ ਸਕਦਾ ਹੈ। ਕਿਵੇਂ ਲਿਜਾਈਏ ਜੀ? ਸਰਬ ਥੋਕ ਸੁਣੀਐ ਘਰ ਤਾਕੈ। ਸਰਬ ਥੋਕ ਮੰਨ ਲਓ ਰੱਬ ਜੀ ਘਰ ਘਰ ਦੇ ਵਿੱਚ, ਜਿਵੇਂ ਕਣ ਕਣ ਦੇ ਵਿੱਚ ਕਹਿ ਲਈਏ, ਆਪਾਂ ਕਹਾਂਗੇ ਘਰ ਹੁੰਦੇ ਆ ਘਟ ਘਟ, ਹਰ ਇੱਕ ਦੇ ਅੰਦਰ ਪਰਮਾਤਮਾ ਜੀ ਬਿਰਾਜਮਾਨ ਨੇ। ਤਾਂ ਜੇ ਇਨਸਾਨ ਦੀ ਨਹੀਂ ਕਦਰ ਕਰਨੀ, ਤਾਂ ਜੇ ਰੱਬ ਦੀ ਕਦਰ ਕਰਕੇ ਹਰ ਇੱਕ ਦੇ ਅੰਦਰ ਰੱਬ ਨਿਵਾਸ ਕਰਦਾ, ਹਰ ਇੱਕ ਦੇ ਅੰਦਰ ਪਰਮਾਤਮਾ ਦਾ ਵਾਸਾ ਹੈ, ਅਤੇ ਮੈਂ ਉਹਨੂੰ ਸੁਣਨਾ ਹੈ, ਉਹਨੂੰ ਮਹਿਸੂਸ ਕਰਨਾ ਹੈ। ਇਹਨੂੰ ਰੱਬ ਦੀ ਰਜ਼ਾ ਕਹਿੰਦੇ ਨੇ।
ਰੱਬ ਦੀ ਰਜ਼ਾ ਦੇ ਵਿੱਚ ਇੱਦਾਂ ਚੱਲਣਾ। ਰਾਜ ਮਹਿ ਰਾਜ, ਜੋਗ ਮਹਿ ਜੋਗੀ। ਰਾਜਿਆਂ ਤੋਂ ਰਾਜਾ, ਜੋਗੀਆਂ ਦਾ ਜੋਗੀ, ਅਤੇ ਤਪੀ ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਜਿਹੜਾ ਤਪੀਆਂ ਦੇ ਵਿੱਚ ਸਭ ਤੋਂ ਵੱਡਾ ਤਪੀ ਹੈ, ਗ੍ਰਸਤੀਆਂ ਤੇ ਵੱਡੋ ਸਭ ਤੋਂ ਵੱਡਾ ਗ੍ਰਸਤੀ ਹੈ, ਤਾਂ ਉਸ ਪਿਆਰੇ ਦੀ ਜਾਂ ਉਸ ਰੱਬ ਦੀ ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਤੇਰੇ ਨਾਲ ਸਾਂਝ ਪਵਾ ਰਹੇ ਹਾਂ। ਉਹ ਸਾਂਝ ਇੱਦਾਂ ਪਵੇਗੀ ਕਿ ਜੇ ਤੂੰ ਉਹਦੀ ਰਜ਼ਾ ਦੇ ਵਿੱਚ ਚੱਲੇਗਾ। ਸਭ ਤੋਂ ਰਾਜਿਆਂ, ਰਾਜ ਮੈਂ ਰਾਜ, ਰਾਜਿਆਂ ਦਾ ਰਾਜਾ, ਜੋਗ ਮੈਂ ਜੋਗੀ, ਜੋਗੀਆਂ ਦਾ ਜੋਗੀ, ਉਹ ਸਤਿਗੁਰੂ ਕਹਿੰਦੇ ਨੇ ਤੇਰੇ ਹਿੱਸੇ ਦੇ ਵਿੱਚ ਆ ਸਕਦਾ। ਧਿਆਏ ਧਿਆਏ ਭਗਤੈ ਸੁਖ ਪਾਇਆ। ਜਦੋਂ ਰੱਬ ਦੇ ਗੁਣ ਸੁਣੇਗਾ, ਉਹਨੂੰ ਧਿਆਵੇਂਗਾ, ਫਿਰ ਉਹਨੂੰ ਧਿਆ ਧਿਆ ਕੇ ਉਹਦੀ ਰਜ਼ਾ ਦੇ ਵਿੱਚ ਚੱਲ ਕੇ ਸਕੂਨ ਮਿਲਦਾ, ਆਨੰਦ ਮਿਲਦਾ ਜੀ। ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨ ਪਾਇਆ। ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਰੱਬ ਦੇ ਬਾਰੇ ਦੱਸ ਕੇ ਕਿ ਮਨ ਆ ਮਨਸਾ ਪੂਰਨ ਸਰਨਾ ਜੋਗ, ਉਹਦੀ ਸ਼ਰਨ ਦੇ ਵਿੱਚ ਆਇਆ ਹਰ ਇੱਕ ਮਨਸਾ ਪੂਰੀ ਹੁੰਦੀ ਹੈ। ਜੋ ਤੇਰੀ ਖਾਹਿਸ਼, ਜੋ ਤੇਰੀ ਚਾਹਤ ਹੈ, ਉਹ ਤੈਨੂੰ ਪੂਰੀ ਹੁੰਦੀ ਹੈ। ਪਰ ਨਾਲ ਸਤਿਗੁਰੂ ਅਖੀਰਲੇ ਪੰਕਤੀ ਦੇ ਵਿੱਚ ਕਹਿੰਦੇ ਨੇ ਉਸ ਰੱਬ ਦਾ ਅੰਤ ਨਹੀਂ ਪਾਇਆ ਜਾ ਸਕਦਾ। ਆਨੰਦ ਲੈਣਾ ਤੈਨੂੰ ਆਨੰਦ ਮਿਲੇਗਾ, ਬੇਸ਼ੁਮਾਰ ਮਿਲੇਗਾ। ਖੁਸ਼ੀਆਂ ਲੈਣੀਆਂ ਨੇ, ਬੇਅੰਤ ਖੁਸ਼ੀਆਂ ਮਿਲਣਗੀਆਂ ਤੈਨੂੰ, ਪਰ ਰੱਬ ਦਾ ਅੰਤ ਨਹੀਂ ਪਾਇਆ ਜਾ ਸਕਦਾ। ਨਾਨਕ ਤਿਸ ਪੁਰਖ ਕਾ ਕਿਨੈ ਅੰਤ ਨਾ ਪਾਇਆ। ਹੁਣ ਇੱਥੇ ਪੁਰਖ ਦੀ ਗੱਲ ਹੈ। ਸਤਿਗੁਰੂ ਕਹਿੰਦੇ ਨੇ ਜਿਹੜਾ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਨਾ, ਅੰਤ ਦਾ ਤਾਂ ਉਹ ਉਹਦਾ ਨਹੀਂ ਪਾਇਆ ਜਾ ਜਾ ਸਕਦਾ। ਕਿਨਕਾ ਏਕ ਜਿਸ ਜੀਵ ਵਸਾਵੈ, ਤਾਂ ਕੀ ਮਹਿਮਾ ਗਨੀ ਨ ਆਵੈ। ਇੱਕ ਕਿਣਕਾ ਕਹਿੰਦੇ ਨੇ, ਇੱਕ ਸ਼ਬਦ ਵੀ ਕਿਸੇ ਨੇ ਕਮਾ ਲਿਆ, ਉਹਦੀ ਮਹਿਮਾ ਬਿਆਨ ਕਰਨੀ ਬੜੀ ਮੁਸ਼ਕਲ ਹੈ। ਮੰਨ ਲਓ ਬਿਆਨ ਦੇ ਵਿੱਚ ਨਹੀਂ ਕੀਤੀ ਜਾ ਸਕਦੀ, ਕਬਰ ਦੇ ਵਿੱਚ ਨਹੀਂ ਕੀਤੀ ਜਾ ਸਕਦੀ, ਬੇਸ਼ੁਮਾਰ ਹੋ ਜਾਂਦਾ ਹੈ, ਅਥਾਹ ਹੋ ਜਾਂਦਾ ਹੈ। ਤਾਂ ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਰੱਬ ਦਾ ਅੰਤ ਨਹੀਂ ਪਾਇਆ ਜਾ ਸਕਦਾ ਅਤੇ ਉਹਦੇ ਅੰਤ ਤੱਕ ਜਾਣ ਦੇ ਲਈ ਬੜੇ ਆਨੰਦ, ਬੜੀਆਂ ਖੁਸ਼ੀਆਂ ਨੇ। ਉਹਦੇ ਵਿੱਚ ਅਭੇਦ ਹੋਣਾ, ਇਨਸਾਨ ਨੇ ਆਪਣੇ ਆਪ ਦਾ ਅੰਤ ਕਰਨਾ, ਉਹਦੀ ਰਜ਼ਾ ਦੇ ਵਿੱਚ ਚੱਲਣਾ ਅਤੇ ਆਪਣੀ ਮੈਂ ਦਾ ਅੰਤ ਕਰਨਾ।
ਜੋ ਆਪਣੀਆਂ ਨੇ ਦੁਨੀਆ ਦੇ ਵਿੱਚ ਜੋ ਕੁਝ ਕਰਦਾ ਮੈਂ ਮੈਂ ਇਹਨੂੰ ਖਤਮ ਕਰਕੇ ਰੱਬ ਦੇ, ਇਹੀ ਹੈ ਰੱਬ ਦੀ ਰਜ਼ਾ ਦੇ ਵਿੱਚ ਚੱਲਣਾ। ਇਸ ਨੂੰ ਸਤਿਗੁਰੂ ਆਨੰਦ ਕਹਿੰਦੇ ਨੇ ਅਤੇ ਇਹੀ ਰੱਬ ਦੀ ਸ਼ਰਨ ਦੇ ਵਿੱਚ ਜਾਣਾ ਹੈ। ਤਾਂ ਜਦੋਂ ਰੱਬ ਦੀ ਸ਼ਰਨ ਇਹ ਤਾਂ ਬਣਦੀ ਹੈ ਤਾਂ ਆਨੰਦ ਬਣਦਾ, ਖੁਸ਼ੀਆਂ ਬਣਦੀਆਂ ਨੇ। ਤਾਂ ਫਿਰ ਉਹ ਖੁਸ਼ੀ ਆਨੰਦ ਇੱਦਾਂ ਦੀ ਹੈ ਜਿਹੜਾ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰੂ ਮੈਂ ਪਾਇਆ। ਕਿ ਸਤਿਗੁਰੂ ਜਦੋਂ ਇਨਸਾਨ ਪਾਉਂਦਾ ਤਾਂ ਉਦੋਂ ਆਨੰਦ ਹੀ ਆਨੰਦ ਬਣਦਾ, ਖੁਸ਼ੀਆਂ ਖੁਸ਼ੀਆਂ ਬਣਦੀਆਂ ਨੇ। ਹੁਣ ਸਤਿਗੁਰੂ ਪਤਾ ਹੈ ਨਾ ਕਿਸ ਤਰੀਕੇ ਦੇ ਨਾਲ ਮਿਲਣਾ, ਸਤਿਗੁਰਾਂ ਦੀ ਰਜ਼ਾ ਦੇ ਵਿੱਚ ਚੱਲ ਕੇ, ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਚੱਲ ਕੇ। ਹੁਣ ਦੁਨੀਆ ਦਾ ਸਾਡਾ ਚੱਲਦਾ, ਸਾਡੀ ਆਪਣੀ ਧਨ ਦੌਲਤ ਹੈ, ਸਾਡਾ ਆਪਣਾ ਹੈ, ਅਸੀਂ ਸਾਡੇ ਵਾਰਸ ਹੁੰਦੇ ਨੇ, ਉਹਨਾਂ ਨੂੰ ਸਮਾ ਜਾਂਦੇ ਹਾਂ ਕਿ ਸਾਡਾ ਸਭ ਕੁਝ ਸਾਜੋ ਸਮਾਨ ਆਪਣੇ ਆਪ ਚਲਿਆ ਜਾਣਾ ਵਾਰਸ ਦੇ ਕੋਲ, ਭਾਵੇਂ ਉਹ ਲਾਇਕ ਹੈ ਭਾਵੇਂ ਨਾ ਲਾਇਕ ਹੈ, ਪਰ ਅਸੀਂ ਦੇ ਕੇ ਜਾਂਦੇ ਹਾਂ। ਦੁਨੀਆ ਦੀ ਰੀਤ ਹੈ ਕਿ ਪਿਓ ਤੋਂ ਬਾਅਦ ਪੁੱਤਰ ਦੇ ਕੋਲ ਇਹ ਚੱਲਦੀ ਆਈ ਹੈ ਰੀਤ। ਪੁੱਤਰ ਹੈ ਤਾਂ ਨਹੀਂ ਫਿਰ ਪੋਤਰੇ ਦੇ ਕੋਲ ਹੋਵੇਗੀ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਜੋ ਆਨੰਦ ਦੇ ਰਹੇ ਨੇ ਨਾ, ਤਾਂ ਇਹ ਆਨੰਦ ਜਿਹੜਾ ਮਰਜ਼ੀ ਲੈ, ਇਹ ਖਜ਼ਾਨਾ ਜਿਹੜਾ ਮਰਜ਼ੀ ਲੈ ਸਕਦੇ, ਤੇ ਜ਼ਰੂਰੀ ਨਹੀਂ ਕਿ ਹੁਣ ਆਨੰਦ ਇਹ ਖਜ਼ਾਨਾ ਗੁਰੂ ਜੋ ਬਖਸ਼ਿਸ਼ ਕਰਦੇ ਨੇ ਤਾਂ ਉਹ ਹਰ ਇੱਕ ਨੂੰ ਦਿੱਤਾ ਹੈ। ਇਹ ਨਹੀਂ ਕਿ ਆਨੰਦ ਜਿਹੜਾ ਪਹਿਲਾਂ ਮਾਣਿਆ ਤੇਰੇ ਕੋਲ ਨਹੀਂ ਆਵੇਗਾ, ਤੂੰ ਮਾਣ ਰਿਹਾ ਜਾਂ ਤੇਰਾ ਹਿੱਸਾ ਕਿਸੇ ਕੋਲ ਜਾਵੇਗਾ। ਇਹ ਆਨੰਦ ਤੂੰ ਲਵੇਂਗਾ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ। ਇੱਥੇ ਆਨੰਦ ਉਹ ਮਿਲੇ ਆ, ਇੱਥੇ ਤਖਤੋ ਤਾਜ ਮਿਲੇ ਨੇ ਆਪਣੇ ਪਿਆਰਿਆਂ ਨੂੰ। ਜਦੋਂ ਆਨੰਦ ਤੱਕ ਪਹੁੰਚਦਾ ਨਾ, ਸਤਿਗੁਰਾਂ ਨੇ ਇਹ ਤਾਜ ਦਿੱਤਾ ਗੁਰਗੱਦੀ ਦਾ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਆਏ ਸੀ ਚਰਨਾਂ ਦੇ ਵਿੱਚ, ਉਹਨੂੰ ਤਖਤੋ ਤਾਜ ਦਿੱਤਾ, ਕਿਉਂਕਿ ਉਹਦੇ ਰਜ਼ਾ ਦੇ ਵਿੱਚ ਚੱਲਿਆ, ਹੁਕਮ ਦੇ ਅਨੁਸਾਰ ਚੱਲਿਆ। ਅਤੇ ਸਾਰੀ ਖੇਡ ਹੁਕਮ ਦੀ ਹੈ, ਸਾਰੀ ਖੇਡ ਰਜ਼ਾ ਦੀ ਹੈ। ਆਪਣੇ ਗੁਰੂ ਦੇ, ਆਪਣੇ ਰਹਿਬਰ ਦੇ ਹੁਕਮ ਦੇ ਅਨੁਸਾਰ ਚੱਲਣਾ, ਉਹਦੇ ਵਿੱਚ ਹੀ ਆਨੰਦ ਹੈ, ਉਹਦੇ ਵਿੱਚ ਹੀ ਖੁਸ਼ੀਆਂ ਨੇ। ਸਮਾਪਤੀ ਦੇ ਸਮੇਂ ਦੀ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।